ਮਿੱਤਰੋ, ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ। ਜਿੰਨਾ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਅਗੇਤੀ ਕਿਸਮ ਲਗਾਈ ਸੀ, ਅਕਤੂਬਰ ਦੇ ਵਿੱਚ ਹੀ ਕਣਕ ਦੀ ਬਿਜਾਈ ਕਰ ਦਿੱਤੀ ਸੀ, ਉਹਨਾਂ ਨੇ ਕਣਕ ਵੱਢਣੀ ਸ਼ੁਰੂ ਕਰ ਦਿੱਤੀ ਹੈ ਤੇ ਨਵਾਂ ਝਾੜ ਕੀ ਆ ਰਿਹਾ, ਆਓ ਜਾਣਦੇ ਹਾਂ। ਜਿਹੜੇ ਕਿਸਾਨ ਵੀਰ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਦੇ ਉੱਪਰ ਦੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ P B W ਅੱਠ ਸੌ ਛੱਬੀ ਬਾਰੇ। ਹਾਂ ਦੋਸਤੋ, ਤੁਸੀਂ ਜਾਣ ਕੇ ਖੁਸ਼ ਹੋ ਜਾਓਗੇ ਯਾਰ, P B W ਅੱਠ ਸੌ ਛੱਬੀ ਦਾ ਝਾੜ ਕਿੰਨਾ ਆ ਗਿਆ, ਛੇਤੀ ਜਾਣਦੇ ਹਾਂ, ਕਿਉਂਕਿ ਇਸ ਵਾਰ ਸਭ ਤੋਂ ਵੱਡੇ ਰਕਬੇ ਦੇ ਵਿੱਚ ਤੇ ਇਹ ਨਵਾਂ ਬੀਜ ਸੀ ਜਿਸ ਦੇ ਪਿੱਛੇ ਆਪਣੇ ਕਿਸਾਨ ਵੀਰ ਪਾਗਲ ਹੋਏ ਫਿਰਦੇ ਸੀ ਕਿ ਯਾਰ ਇਹ ਵੈਰਾਈਟੀ ਦਾ ਬੀਜ ਲੈਣਾਗਾ, ਚਾਹੇ ਸੌ ਰੁਪਏ ਕਿਲੋ ਕਿਉਂ ਨਾ ਮਿਲੇ। ਤੇ ਸੌ ਰੁਪਈਆ ਕਿਲੋ ਲੈ ਕੇ ਵੀ ਆਪਣੇ ਕਿਸਾਨ ਵੀਰਾਂ ਨੇ ਇਸ ਦੀ ਬਿਜਾਈ ਕੀਤੀ ਸੀ। ਤਾਂ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਇਸ ਵੈਰਾਈਟੀ ਦਾ ਵੀ ਝਾੜ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ, ਜਿਹੜੀ ਕਿ ਹੁਣ ਅਕਤੂਬਰ ਦੇ ਵਿੱਚ ਕਣਕ ਲਗਾਈ ਸੀ P B W ਅੱਠ ਸੌ ਛੱਬੀ, ਤਾਂ ਇਸ ਵੈਰਾਈਟੀ ਦੀ ਵਾਢੀ ਸ਼ੁਰੂ ਹੋ ਚੁੱਕੀ ਆ। ਅਗੇਤੀ ਵੈਰਾਈਟੀ ਦਾ ਅਗੇਤਾ ਝਾੜ ਸੁਣ ਲਓ ਤਾਂ ਦੋਸਤੋ, ਇਹ ਪ੍ਰਤੀ ਏਕੜ ਚੌਵੀ ਤੋਂ ਪੱਚੀ ਕੁਇੰਟਲ ਤੱਕ ਨਿਕਲ ਰਹੀ ਹੈ, ਯਾਨੀ ਕਿ ਸੱਠ ਤੋਂ ਬਾਹਠ ਮਣ ਪ੍ਰਤੀ ਕਿੱਲਾ ਐਵਰੇਜ ਪੈ ਰਹੀ ਆ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਝਾੜ ਆ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ D B W ਇੱਕ ਸੌ ਸਤਾਸੀ ਕਣਕ ਬਾਰੇ। ਤਾਂ ਦੋਸਤੋ, ਜਿੰਨਾ ਕਿਸਾਨ ਵੀਰਾਂ ਨੇ ਅਕਤੂਬਰ ਦੇ ਵਿੱਚ ਬਿਜਾਈ ਕੀਤੀ ਸੀ ਤਾਂ ਇਸ ਦੀ ਵੀ ਵਾਢੀ ਸ਼ੁਰੂ ਹੋ ਚੁੱਕੀ ਹੈ ਤੇ ਬਹੁਤ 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 ਹੀ ਜ਼ਿਆਦਾ ਵਧੀਆ ਝਾੜ ਦੇਖਣ ਦੇ ਵਿੱਚ ਮਿਲ ਰਿਹਾ। ਵੈਸੇ ਤਾਂ ਦੋਸਤੋ ਆਪਾਂ ਕੱਲ੍ਹ ਹੀ ਵੀਡੀਓ ਪਾਈ ਸੀ ਕਿ ਜਿਹੜੀ D B W ਇੱਕ ਸੌ ਸਤਾਸੀ ਆ ਇਸ ਵਾਰ ਖੜੀ ਆ, ਨਹੀਂ ਤਾਂ ਹਰ ਸਾਲ ਆਪਾਂ ਡਿੱਗੀ ਵੱਢਦੇ ਸੀ ਤੇ ਡਿੱਗੀ ਕਣਕ ਦਾ ਝਾੜ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਸੀ, ਰਿਕਾਰਡ ਤੋੜ ਹੁੰਦਾ ਸੀਗਾ। ਪਰੰਤੂ ਇਸ ਵਾਰ ਤਾਂ ਇਹ ਕਣਕ D B W ਇੱਕ ਸੌ ਸਤਾਸੀ ਖੜੀ ਆ, ਡਿੱਗੀ ਬਹੁਤ ਹੀ ਜ਼ਿਆਦਾ ਘੱਟ ਆ, ਤਾਂ ਇਸ ਵਾਰ ਤਾਂ ਝਾੜ ਇਸ ਦਾ ਚੰਗਾ ਆਉਣਾ ਹੀ ਸੀ। ਤਾਂ ਦੋਸਤੋ, ਅਗੇਤੀ ਬੀਜੀ ਹੋਈ D B W ਇੱਕ ਸੌ ਸਤਾਸੀ ਦਾ ਛੱਬੀ ਕੁਇੰਟਲ ਤੋਂ ਲੈ ਕੇ ਸਤਾਈ, ਸਾਢੇ ਸਤਾਈ ਕੁਇੰਟਲ ਤੱਕ ਝਾੜ ਆ ਰਿਹਾ। ਮਣਾਂ ਵਿੱਚ ਗੱਲ ਕਰੀਏ ਤਾਂ ਪੈਂਹਠ ਮਣ ਤੋਂ ਲੈ ਕੇ ਸਤਾਹਠ, ਅਠਾਹਠ ਮਣ ਤੱਕ ਝਾੜ ਆ ਰਿਹਾ, ਜੋ ਕਿ ਬਹੁਤ ਬਹੁਤ ਹੀ ਜ਼ਿਆਦਾ ਵਧੀਆ, ਜੋ ਕਿ ਰਿਕਾਰਡ ਤੋੜ ਰਿਹਾ। ਤਾਂ ਕੁੱਲ ਮਿਲਾ ਕੇ ਦੋਸਤੋ ਇਹ ਸ਼ੁਰੂਆਤੀ ਝਾੜ ਆ। ਜਿੰਨਾ ਕਿਸਾਨ ਵੀਰਾਂ ਨੇ ਅਗੇਤੀਆਂ ਕਣਕਾਂ ਬੀਜੀਆਂ ਸਨ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਵਧੀਆ ਝਾੜ ਆ ਰਿਹਾ। ਹੁਣ ਜਿਵੇਂ ਜਿਵੇਂ ਕਣਕ ਵੱਢੀ ਜਾਊਗੀ ਉਵੇਂ ਉਵੇਂ ਤੁਹਾਨੂੰ ਵੈਰਾਈਟੀ ਦਾ ਨਾਮ ਤੇ ਪਲੱਸ ਉਸ ਦਾ ਝਾੜ ਕੀ ਆ ਰਿਹਾ, ਕਣਕ ਡਿੱਗੀ ਸੀ ਕਿ ਖੜੀ ਸੀ, ਕਣਕ ਅਗੇਤੀ ਬੀਜੀ ਗਈ ਸੀ ਜਾਂ ਪਛੇਤੀ, ਪਛੇਤੀ ਦਾ ਝਾੜ ਜ਼ਿਆਦਾ ਆਵੇਗਾ ਜਾਂ ਅਗੇਤੀ ਦਾ, A to Z ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਫਿਲਹਾਲ ਚੰਗਾ ਝਾੜ ਆ ਰਿਹਾ। ਹੁਣ ਦਿਓ ਇਜਾਜ਼ਤ ਦੋਸਤੋ, ਜਾਣਕਾਰੀ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।